ंग्रेस प्रधान संसद सदस्य अमरिंदर वालों मरहूम केंद्रीय बूटा बारे की गई विवाद टिप्पणी के मामले में कपूरथला पुलिस ने पंजाब राज्य अनुसूचित जाति कमीशन अपनी रिपोर्ट सौंप दी है पुलिस ने कमीशन दसिया कि शिकायतकर्ता सरबजोत सिंह के बयान से केस दर्ज कर लिया गया है पुलिस वालों शिकायतकर्ता तो मीडिया रिकॉर्ड प्राप्त करके फोरेंसिक जांच भेजते गए इस मामले जुड़ी अगली कार्रवाई बारे ਕਮਿਸ਼ਨ ਨੇ 19 ਨਵੰਬਰ ਨੂੰ ਦੁਬਾਰਾ ਪੁਲਿਸ ਰਿਪੋਰਟ ਪੇਸ਼ ਕਰਨ ਦੇ ਆਦੇਸ਼ ਦਿੱਤੇ ਨੇ ਇਸ ਪੂਰੇ ਮਾਮਲੇ ਵਿੱਚ ਕਪੂਰਥਲਾ ਪੁਲਿਸ ਦੇ ਡੀਐਸਪੀ ਹਰਗੁਰਦੇਵ ਸਿੰਘ ਅਤੇ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਦੇ ਵਿਚਕਾਰ ਹੋਈ ਬਾਰਤਾਲਾਪ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ ਕੀ ਨਾਮ ਤੁਹਾਡਾ ਡੀਐਸਪੀ ਹਰਗੁਰਦੇਵ

ਸਰ 4 ਤਰੀਕ ਨੂੰ ਆਪਕੇ ਦਰਜ ਹੋਈ ਸਰ 3 ਤਰੀਕ ਨੂੰ ਕੰਪਲੀਟ ਹੋ ਗਈ ਸੀ ਸਰ ਹੂੰ ਤੇ 3 ਤੋਂ ਬਾਅਦ 4 ਤਰੀਕ ਨੂੰ ਐਚ ਡੀਏ ਲਿਖਣ ਦੀ ਰੈ ਲਾਈਨ ਤੋਂ ਬਾਅਦ ਐਸਐਸਪੀ ਸਾਫਲ ਉਹ ਸਾਈਬਰ ਪ੍ਰੋਸੀਜਰ ਦੇ ਚੱਲਦਾ ਰਿਹਾ। ਓਕੇ 4 ਤਰੀਕ ਨੂੰ ਅੱਜ ਤਰੀਕ ਹੋ ਗਈ 65 10 ਸਰ ਇਹ ਸਿਸ਼ ਕਿ ਇਸ ਲਈ ਪੰਜਾਂ ਦੇ ਵਿੱਚ ਵਿਚਾਲੇ ਕੀ ਕੀਤਾ ਉਹ ਰਿਪੋਰਟ ਚਾਹੀਦੀ ਹੈ। ਇਹੀ ਹੈ ਨਾ ਸਹੀ ਤੇ ਵਧਾਈ ਏ ਜੀ ਸਰਬਜੀਤ ਸਿੰਘ ਨੂੰ ਕਾਲ ਕੀਤੀ ਸੀ ਸਰ ਕੱਲੀ ਸ਼ਾਮ ਤੱਕ ਪਹੁੰਚ ਹੋਇਆ ਸਰੀਰ ਦੇ ਵਿੱਚ ਹੂੰ ਤੇ ਕੱਲ ਉਹਨਾਂ ਨੂੰ ਸਰ ਸਰਟੀਫਿਕੇਟ ਲੈ ਆ ਸੀ ਨਾਲ ਜਿਹੜੀ ਸਰ ਇਹ ਲੈਕਚਰ ਉਹਨਾਂ ਨੇ ਕੀਤਾ ਰਾਜਵੰਦ ਦੇ ਸਰ ਉਹਦੀ ਲੈਕਚਰ ਦੀ ਪੈਂਡਰਾਈਵ ਹੂੰ ਇਹ ਆਪਰੇ ਇੱਕ ਮੀਟਿੰਗ ਸੀ ਤੁਮਾਰੀ ਤਕਰੀਰ ਹੋਵੇ ਸਰਬਜੋਤ ਸਿੰਘ ਤੋਂ ਨੇਪੇ ਡੋਕਾ ਸਿੰਘ ਇਹ ਸ਼ਖਤ ਨੇ ਜਾਈ ਸੀ ਸਰ ਤੋਂ ਕਪਤਾਨਾ ਸ਼ਾਮਲ ਤਪਤੀਸ਼ ਹੋਣੀ ਜਿਹੜਾ ਤੁਸੀਂ ਸੰਪਰਕ ਕੀਤਾ ਕਰੋ ਕੀਤਾ ਜੀ ਸਰ ਅਸੀਂ ਚਾਰ ਤੀਕ ਨੂੰ ਨੇ ਕਾਲ ਕੀਤੀ ਸੀ ਪੱਗ ਨੂੰ ਵੀ 6 ਨੂੰ ਵੀ ਸਰਕੋਲ ਕੀਤੀ ਸੀ ਫਿਰ ਸਭ ਲਿਖੀ ਜਿਨ੍ਹਾਂ ਨੂੰ ਉਹ ਦਿੱਤਾ ਸੀ ਤੇ ਸੈਨ ਇਹਨਾਂ ਦਾ ਸਰ ਜਨਾਂ ਦਾ ਜੈਤੀ ਸਰਟੀਫਿਕੇਟ ਮੀਡੀਆ ਤੇ ਵਾਇਰਲ ਹੋਈ ਇਹ ਮੈਂ ਲੱਗਾ ਸੀ ਆਸ਼ੀਸ਼ ਨੇ ਮੰਗ ਕੀਤੀ ਜਿਨ੍ਹਾਂ ਸੋਸ ਤੋਂ ਤਾਂ ਪਤਾ ਲੱਗਾ ਉਸ ਬਾਰੇ ਵੀ ਇਹਦਾ ਮਤਲਬ ਜਿਹੜਾ ਤੁਸੀਂ ਇਹ ਮੰਗ ਕੀਤੀ ਆ ਵੀਡੀਓ ਦੀ ਪੈਨ ਡਰਾਈਵ ਦੀ ਜਿੱਦਾਂ ਪਰਚਾ ਦਰਜ ਕੀਤਾ ਉਹ ਤੁਹਾਡੇ ਕੋਲ ਹੈ ਨਹੀਂ ਸੀ ਮੇਰੇ ਪਰਚਾ ਕਿਤਾ ਦਰਜ ਕੀਤਾ ਤੇ ਸੈਕੰਡਰੀ ਡਾਈਸ ਜੀ ਵੀਡੀਓ ਭਾਈ ਹੋਈ ਸੀ ਜਿਹੜਾ ਅਸੀਂ ਡਾਊਨਲੋਡ ਕੀਤੀ ਸੀ ਕੁਝ ਹਾਂ ਕੋਈ ਹੋਰ ਗੱਲ ਹੈ ਤੇ ਦੂਜੀ ਵਾਰੀ ਪੈਨ ਡਰਾਈਵ ਤੇ ਵੀਡੀਓ ਕਿਉਂ ਮੰਗੀਆਂ ਨਹੀਂ ਸਰ ਉਹਦੀ origignal ਜਾਣਨ ਵਾਸਤੇ ਸਰ ਜੀ ਠੀਕ ਇਦਸਾ ਅਜੇ ਹੋਰ ਤੇਕਨੀਕਲ ਵੀ ਹੋਣਾ ਇਹਦੇ ਵਿੱਚ ਸਾਰਾ ਤੁਸੀਂ ਪੈਟ ਵੀ ਦਾ ਸਰਟੀਫਿਕੇਟ ਵੀ ਲੈਣਾ ਟੈਕਨੀਕਲ ਸਰ ਤੋਂ ਵੀ ਉਹ ਉਹ ਜੇ ਛੇੜਖਾਨੇ ਯਾਰੀ ਕੁਛ ਨੇ ਇਨਵੈਸਟੀਗੇਸ਼ਨ ਸੰਬੰਧੀ ਚੀਜ਼ ਸਾਰਾ ਨੇ ਉਹ ਜੋਨੇਸਰੀ ਤੇ ਚਹੀ ਰੀਡ ਵੀ ਕਰ ਚੁੱਕੇ ਆ ਇਹਦੇ ਵਿੱਚ ਸਾਨੂੰ ਰੀਡ ਕਿੱਥੇ ਕੀਤੀ ਸਰ ਸਾਨੂੰ ਥੋੜੀ ਇਨਫੋਰਮੇਸ਼ਨ ਮਿਲੀ ਸੀ ਕਿ 에어ਪੋਰਟ ਜਲੰਧਰ ਆ ਰਹੇ ਸਰ ਉੱਥੇ ਤੇ ਉੱਥੇ ਅਮਰਸਰ ਸਰ ਫਿਰ ਸਾਡੀ ਸਾਡੀ ਨਾਲ ਸਾਡੇ ਐਸਪੀਟੀ ਸਾਹਿਬ ਸੀ ਹੋਰ ਵੀ ਡੀਐਸਪੀ ਸਰ ਬਾਅਦ

ਕੱਲ ਹੀ ਤਰੰਤ ਆਨ ਸੀ ਕੇਸ ਉਹ ਤੇ ਪਾਇਆ ਸਟੌਕ ਚੈੱਕ ਕਰ ਲਿਆ ਸਰ ਠੀਕ ਹੋ ਗਿਆ ਫੇਰ ਆ ਜਾਓ ਜੀ ਕੱਲ ਨਵਾਂ ਸ਼ਹਿਰ ਅੱਛਾ ਸੋਰਸ ਲੱਗੇ ਸਾਡੇ ਸਾਡੇ ਪੋਸਟ ਤੇ ਉਹ ਹਾਂਜੀ ਕਰ ਲਾਂਗੇ ਸਰ ਅਸੀਂ ਕਰ ਲਾਂਗੇ ਫੋਨ ਚੱਲਦਾ ਹੋਣਾ ਆ ਉਹ ਕਰ ਲੈਣਾ ਸਰ ਉਹ ਸਰ ਫਿਕਸ ਰਾਜਈਆ ਰੱਬ ਨੇ ਹਟ ਤਾਂ ਨਹੀਂ ਹੈਗਾ ਸਰ ਬਿਲਕੁਲ ਸਾਰਾ ਕੁਝ ਦੇਖੋ ਕੰਪਲੀਟ ਕੀਤਾ ਸਭ ਕੁਝ ਬਈ ਦਲਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ ਚ ਰਾਜਈਆ ਰੱਬ ਨੇ ਹਟ ਤਾਂ ਨਹੀਂ ਹੈਗਾ ਸਰ ਅਸੀਂ ਉਹ ਕਰ ਲੈਣਾ ਜੀ ਕੰਪਲੀਟ ਕਰਾਂਗੇ ਜੀ ਸਰ ਡੈਫੀਨਿਟਲੀ ਇਹ ਕਿੰਨੇ ਦਿਨ ਚ ਇਹਦੀ ਰਿਪੋਰਟ ਕਰੋਗੇ ਬੀ ਇਹ ਵੀਡੀਓ ਜਿਹੜੀ ਆ ਇਹਦਾ ਵੀਡੀਓ ਰਿਪੋਰਟ ਮੰਗਦੇ ਸਰ ਟੈਕਨੀਕਲ ਤੇ ਸਰ ਹਫਤਾ 10 ਦਿਨ ਤੇ ਲੱਗ ਜਾਂਦੇ ਲੋ ਟੈਕਨੀਕਲ ਦੇ ਵਿੱਚ ਜਿਹੜਾ 65b ਦਾ ਸਰਟੀਫਿਕੇਟ ਲੈਣਾ ਸਰ ਉਹ ਉੱਥੋਂ ਮਿਲਣਾ ਹੋਏ ਸਰ ਟੈਕਨੀਕਲ ਸਰ ਤੋਂ ਹੀ ਸੰਭੰਧਿਤ ਕਿੱਥੋਂ ਇਹ ਸਰ ਇਹ ਤੋਂ ਸਾਈਬਰ ਫਲੋ ਤੋਂ ਲੈਵਾਂਗੇ ਜਾਂ ਸਾਡੇ ਡੀਆਈਏ ਆਫਿਸ ਦੇ ਵਿੱਚ ਹੈਗਾ ਫੋਰੈਂਸਿਕ ਲੈਬ ਤੋਂ ਜਾਂ ਕਿੱਥੋਂ ਲੈਣੇ ਮੈਨੂੰ ਜੇ ਮੁਹਾਲੀ ਆ ਉਹ ਸਰ ਉੱਥੇ ਵੀ ਹੈਗੀ ਹੈ ਸਰ ਜੀ ਮੈਨੂੰ ਵੀ ਇਹਦੇ ਮੈਂ 24 ਘੰਟੇ ਕਢਾ ਦੇਣਾ ਇਦਾਂ ਭੇਜ ਕੇ ਮੈਂ ਹੋਣੇ ਕਢਾ ਲੈਣਾ ਕਰਵਾ ਲੈ ਜੀ ਸਰ ਅਸੀਂ ਕਰਵਾ ਲੈਨੇ ਹੂੰ ਕਰਵਾ ਲੈਨੇ ਜੀ ਉਹਦਾ ਫਾਰਮੈਲਟੀ ਵੀ ਪੂਰੀ ਕਰਨੀ ਹੈ ਪੱਛੜਾ ਤਾਂ ਦਿੱਤਾ ਹੀ ਹੈ ਨਾ ਆਪਣਾ ਚੈਟੇ ਪਾਈ ਹੋਣਾ ਉਹ ਕਰਵਾ ਲੈਣਾ ਅਸੀਂ ਅੱਜ ਤੱਕ ਜਿੰਨੀ ਹੋ ਗਈ 10 10 ਇਹਦੇ ਸਭ ਕਲੀਆ ਕੱਟ ਬਿਲਕੁਲ ਇਹਨੇ ਪਾ ਵੀ ਆਪਣੇ ਵਰਕਲੋਡ ਇਹਦਾ ਹੈਗਾ ਸਾਡੇ ਕੋਲ ਸੁਖੂ ਸਰ ਅਸੀਂ ਇਹਦਾ ਕਰ ਲੈਣਾ ਕੰਪਲੀਟ ਜਿਹੜਾ 100% ਰੈਸਪੀ ਕਰੀਏ ਡੀਐਸਪੀ ਸਾਹਿਬ ਦੇਖੋ ਸਰਦਾਰ ਬੂਟਾ ਸਿੰਘ ਸਰ ਸਾਡੇ ਬੜੇ ਸਨਮਾਨਯੋਗ ਹੈ ਜੀ ਸਨਮਾਨਯੋਗ ਪੰਜਾਬ ਦੀ ਸਿੱਖਿਆ ਸਾਰੇ ਪੰਜਾਬੀਆਂ ਦਾ ਮਾਣ ਤਾਨ ਸੀ ਤੇ ਉਸ ਤੋਂ ਬਾਅਦ 8 ਵਾਰ ਦੀ ਐਮਪੀ ਐਮਪੀ ਸਰ ਮਿਨਿਸਟਰ ਸਾਹਿਬ ਜੀ ਮਿਨਿਸਟਰ ਤੇ ਜਦੋਂ ਸਾਰੀ ਦੁਨੀਆ ਨੇ ਉਹਨੂੰ ਇਕੱਲਾ ਛੱਡ ਤਾ ਨਾ ਸਾਰੀਆਂ ਪਾਰਟੀਆਂ ਨੇ ਤੇ ਇਕੱਲਾ ਹੀ ਜਾ ਕੇ ਲੜ ਪਿਆ ਮદાન ਚ ਤੇ ਜਲੌਰ ਤੋਂ ਐਮਪੀ ਬਣ ਗਿਆ ਯਾਦ ਹਾਂਜੀ ਸਰ ਲੜੇ ਬੱਡੀ ਵੱਡੀ ਸ਼ਖਸੀਅਤ ਪੰਜਾਬ ਛੱਡ ਕੇ ਰਾਸਥਾਨ ਤੋਂ ਖੜਾ ਹੋ ਗਿਆ ਜੀ ਸਰ ਤੇ ਰਾਸਥਾਨ ਨੇ ਹੀ ਵੋਟਾਂ ਬਾਤੀਆਂ ਉਹਨਾਂ ਨੇ ਵੀ ਮਾਨ ਸਨਮਾਨ ਕੀਤਾ ਅਸੀਂ ਪੰਜਾਬੀਆਂ ਨੇ ਮਾਨ ਸਨਮਾਨ ਕਿਉਂ ਕਰਾਉਣਾ ਐਨ ਐਜੂਕੇਟਿਡ ਪਰਸਨ ਆ ਸਰ ਉਸ ਟਾਈਮ ਤੇ ਐਮ ਐ ਇੱਥੇ ਕੇ ਵੀ ਸਰ ਕਾ ਪੀ ਐਚ ਡੀ ਬੰਦੇਲਖੰਡ ਯੂਨੀਵਰਸਿਟੀ ਤੋਂ ਪੀ ਐਚ ਡੀ ਫਿਰ ਸਰ ਕਾਫੀ ਲੈਂਗੁਏਜ ਦੇ ਉੱਤੇ ਨਦੀ ਪਕੜ ਸੀ ਇੰਗਲਿਸ਼ ਦਾ ਫਲੂਅਰ ਹੋ ਜਾਂਦਾ ਸੀ ਦੇਖ ਲਓ ਜੀ ਮੈਂ ਬਾਤਾਂ ਸੁਣਿਆ ਬਹੁਤ ਸੋਹਣਾ ਸ਼ਾਬਾਸ਼ ਫਿਰ ਨੈਸ਼ਨਲ ਕਮਿਸ਼ਨ ਦੇ ਚੇਅਰਮੈਨ ਚੇਅਰਮੈਨ ਸਰ ਪਹਿਲੀ ਵਾਰ ਜਿਹੜੇ ਦਲਤਾਂ ਨੂੰ ਸਾਫ ਦੋਆ ਦੇ ਰਹੇ ਉਨੋ ਉਦੀ ਉਜਾਤ ਪਰਖ ਲਈ ਉਹਦਾ ਹੀ ਰੰਗ ਰੰਗ ਕਾਲਾ ਕੋਰਾ ਸਰ ਇਹਨਾਂ ਜੀ ਜਦੋਂ ਬੰਦੇ ਦਾ ਜਦੋਂ ਕਹਿ ਦਈਏ ਮਾੜਾ ਟਾਈਮ ਆਇਆ ਇਹਨਾਂ ਜੀ ਉਹ ਨਕਲ ਕਰਨੀ ਚਾਹੁੰਦੇ ਕਿਸੇ ਦੀ ਪਰ ਉਹ ਨਕਲ ਹੋਈ ਨਹੀਂ ਇਹਨਾਂ ਕੋ ਜਿੱਤਾ ਕਹਿ ਦਈਏ ਕਿ ਇਹਨਾਂ ਨੇ ਬੜਿਆ ਉਹ ਆਪਣੀ ਲੈਂਗੁਏਜ ਜਿਹੜੀ ਗਲਤ ਇਸ ਮਾਮਲੇ ਦੇ ਵਿੱਚ ਸਰ ਬਿਲਕੁਲ ਠੀਕ ਨਹੀਂ ਹੋਏਗੀ ਜੀ ਤੇ ਸਾਨੂੰ ਮੈਨੂੰ ਕਿੰਨੇ ਦਿਨਾਂ ਚ ਰਿਪੋਰਟ ਆਉਂਦੀ ਸਾਡੀ ਅਗਲੀ ਤੇ ਡੇਲੀ ਅਪਡੇਟ ਤੇ ਪਾਵਾਂ ਤੁਹਾਨੂੰ नहीं सर डेली अपडेट ना पहुँची पर अंदर ना तभी किधर तेरे सर को सिक्सटी देने पे चाची ये इन्वेस्टिगेशन को काम नहीं करनी है जी एसीएसी एक्ट में क्या सर वो चाची सिक्सटी देते हैं तो चल कंपलीट काम नहीं आएगी सर इन्वेस्टिगेशन जी वो कर लेनी चाची सर इस आगे टीम आप सर बनिए अंदर को सर सब कुछ हो ਇਦਾਂ ਆ ਵੀ ਉਹ ਤੇ ਸਰ ਇਨਵੈਸਟੀਗੇਸ਼ਨ ਇਸ ਸਕਸੀਟੀ ਦੇ ਵਿੱਚ ਕਰਨੀ ਹੈ ਕੰਪਲੀਟ 60 ਦਿਨ ਦੇ ਵਿੱਚ ਕਰ ਲੈਣੀ ਹੈ ਜੀ ਅਸੀਂ ਇਹ ਤਾਂ ਇਦਾਂ ਆ ਨਾ ਵੀ ਵੀ ਜਿਹੜਾ ਖਰਗੋਸ਼ ਭੱਜਿਆ ਨਾ ਕੋਲੇ ਮਦਾਂ ਚ ਕਰ ਲਾਂਗੇ ਸਰ ਅਸੀਂ ਇੱਕ ਸ਼ਿਕਾਰੀ ਆਪਣੇ ਕੁੱਤਿਆਂ ਦੀ ਸੰਗਲੀ ਫੜ ਲੈ। ਨਹੀਂ ਸਰ ਤੁਸੀਂ ਫਿਕਰ ਨਹੀਂ ਕਰੋ ਇਹ ਹੈ ਤੇ ਇਹ ਸਾਡੇ ਵਾਸਤੇ ਵੀ ਇੱਕ ਜਿੱਦਦਾ ਸਵਾਲ ਹੈਗਾ। ਅਸੀਂ ਇਹ ਕਰਕੇ ਸਾਨੂੰ ਵਿਸ਼ਵਾਸ ਹੋ ਜਾਊਗਾ ਮੈਂ ਇਹ ਕਰਕੇ ਮੈਂ

ਬੀਤ੍ਰਿਕ ਜੀ ਕਮੀਨੇ ਰੱਖਿਆ ਬਿਲਕੁਲ ਸਰ ਕੋਈ ਹੈ ਹੀ ਨਹੀਂ ਸਾਦੀ ਦਿੱਸਦੇ ਨਾਲ